ਆਲੂਆਂ ਦੇ ਨਾਲ ਭਰੀ ਹੋਈ ਟਰਾਲੀ ਇੱਕ ਕੁੜੀ ਦੇ ਲਈ ਕਾਲ ਬਣੀ ਹੈ। ਇਹ ਕੁੜੀ ਆਲੂਆਂ ਦੀ ਭਰੀ ਹੋਈ ਟਰਾਲੀ ਦੇ ਹੇਠਾਂ ਆਈ ਹੈ, ਜਿਸ ਕਰਕੇ ਉਸ ਕੁੜੀ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋਈ ਹੈ। ਤਾਂ ਮਹਿਜ਼ 20 ਸਾਲ ਇਸ ਕੁੜੀ ਦੀ ਉਮਰ ਸੀ, ਜਿਹੜੀ ਕਿ ਆਪਣੀ ਐਕਟਿਵਾ ਦੇ ਉੱਪਰ ਸਵਾਰ ਹੋ ਕੇ ਜਾ ਰਹੀ ਸੀ, ਤਾਂ ਅਚਾਨਕ ਉਸ ਦੀ ਐਕਟਿਵਾ ਦੀ ਟੱਕਰ ਇੱਕ ਆਲੂਆਂ ਦੇ ਨਾਲ ਭਰੀ ਹੋਈ ਟਰੈਕਟਰ ਟਰਾਲੀ ਦੇ ਨਾਲ ਹੋ ਜਾਂਦੀ ਹੈ, ਜਿਸ ਕਰਕੇ ਮੌਕੇ ਦੇ ਉੱਪਰ ਹੀ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਇਸ ਹਾਦਸੇ ਦੇ ਵਿੱਚ ਇੱਕ ਸਾਈਕਲ ਸਵਾਰ ਬਜ਼ੁਰਗ ਵੀ ਆਇਆ, ਜਿਹੜਾ ਕਿ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ। ਤਾਂ ਜਗਰਾਉਂ ਦੇ ਓਵਰਬ੍ਰਿਜ ਦੇ ਉੱਪਰ ਇਹ ਵੱਡਾ ਹਾਦਸਾ ਵਾਪਰਿਆ, ਜਿੱਥੇ ਆਲੂਆਂ ਦੇ ਨਾਲ ਭਰੀ ਹੋਈ ਟਰੈਕਟਰ ਟਰਾਲੀ ਦੀ ਟੱਕਰ ਇੱਕ ਐਕਟਿਵਾ ਸਵਾਰ ਕੁੜੀ ਦੇ ਨਾਲ ਹੋਈ ਹੈ, ਜਿਸ ਕਰਕੇ ਕੁੜੀ ਦੀ ਮੌਕੇ ਦੇ ਉੱਪਰ ਮੌਤ ਹੋਈ ਹੈ, ਜਦਕਿ ਇਸ ਹਾਦਸੇ ਦੇ ਵਿੱਚ ਇੱਕ ਬਜ਼ੁਰਗ ਆ ਜਿਹੜਾ ਉਹ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ। ਤਾਂ ਮੌਕੇ ਦੇ ਉੱਪਰ ਪੁਲਿਸ ਆ ਜਿਹੜੀ ਉਹ ਵੀ ਪਹੁੰਚਦੀ ਹੈ, ਤਾਂ ਮ੍ਰਿਤਕ ਕੁੜੀ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਰਖਵਾ ਦਿੱਤਾ ਗਿਆ। ਤਾਂ ਮਹਿਜ਼ 20 ਸਾਲ ਦੀ ਉਮਰ ਦੇ ਵਿੱਚ ਕੁੜੀ ਦੀ ਮੌਤ ਹੋਈ ਹੈ। ਮੌਤ ਹੋਣ ਦਾ ਕਾਰਨ ਇਹ ਹੁੰਦਾ ਕਿ ਇਹ ਕੁੜੀ ਆ ਜਿਹੜੀ ਉਹ ਆਪਣੀ ਐਕਟਿਵਾ ਦੇ ਉੱਪਰ ਸਵਾਰ ਹੋ ਕੇ ਜਾ ਰਹੀ ਸੀ, ਤਾਂ ਅਚਾਨਕ ਐਕਟਿਵਾ ਦੀ ਟੱਕਰ ਆ ਜਿਹੜੀ ਉਹ ਇੱਕ ਆਲੂਆਂ ਦੇ ਨਾਲ ਭਰੀ ਹੋਈ ਟਰੈਕਟਰ ਟਰਾਲੀ ਦੇ ਨਾਲ ਹੁੰਦੀ ਹੈ, ਜਿਸ ਕਰਕੇ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਜਗਰਾਉਂ ਦੇ ਓਵਰਬ੍ਰਿਜ ਦੇ ਉੱਪਰ ਇਹ ਵੱਡਾ ਹਾਦਸਾ ਵਾਪਰਿਆ। ਤਾਂ ਇਸ ਹਾਦਸੇ ਦੇ ਵਿੱਚ ਇੱਕ ਸਾਈਕਲ ਸਵਾਰ ਬਜ਼ੁਰਗ ਆ ਜਿਹੜਾ ਉਹ ਵੀ ਆਇਆ, ਤਾਂ ਇਸ ਬਜ਼ੁਰਗ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਕਿਉਂਕਿ ਹਾਦਸੇ ਦੇ ਦੌਰਾਨ ਬਜ਼ੁਰਗ ਆ ਜਿਹੜਾ ਉਹ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ।
ਉਹਦੇ ਵਿੱਚ ਇੱਕ ਲੜਕੀ ਸੀ ਐਕਟਿਵਾ ਵਾਲੀ ਕੁਲਵਿੰਦਰ ਕੌਰ, ਉਹਦੀ ਡੈਥ ਹੋ ਗਈ ਆ। ਇੱਕ ਸਾਈਕਲ 'ਤੇ ਬਜ਼ੁਰਗ ਸੀ, ਉਹ ਫੱਟੜ ਹੋ ਗਏ ਨੇ। ਜਿਹੜੀ ਮ੍ਰਿਤਕ ਕੁਲਵਿੰਦਰ ਕੌਰ ਸੀ, ਉਹਦੀ ਮੋਰਚੇ ਵਿੱਚ ਡੈੱਡ ਬੋਡੀ ਰਖਾਤੀ ਆ ਅਤੇ ਦੂਜਾ ਜਿਹੜਾ ਬਜ਼ੁਰਗ ਸੀਗਾ ਉਹ ਦਾਖਲ ਕਰਤਾ, ਉਹਦਾ ਇਲਾਜ ਚੱਲ ਰਿਹਾ। ਬਾਕੀ ਜਿਹੜੀ ਲੜਕੀ ਜਿਹੜੀ ਮ੍ਰਿਤਕ, ਇਹਦੇ ਘਰ ਦੇ ਆ ਰਹੇ ਨੇ, ਉਹਨਾਂ ਦੇ ਬਿਆਨ 'ਤੇ ਜਿਹੜੀ ਕਾਰਵਾਈ ਬਣਦੀ ਕਰ ਰਹੇ ਨੇ।
ਤੇ ਬੋਲੋ ਜੀ, ਐਕਸੀਡੈਂਟ ਹੋਇਆ ਕਾਹਦੇ ਨਾਲ ਸੀਗਾ, ਕਿਵੇਂ?
ਇਹ ਟਰੈਕਟਰ ਟਰਾਲੀ ਸੀ, ਆਲੂਆਂ ਦੀ ਲੋਡ ਸੀਗੀ ਟਰਾਲੀ, ਉਹਦੇ ਨਾਲ ਹੋਇਆ।
ਜੀ। ਤੇ ਟਰੈਕਟਰ ਟਰਾਲੀ ਵਾਲਾ ਹੈਗਾ, ਫੜ ਲਿਆ ਕਿ ਫਰਾਰ ਆ ਉਹ?
ਨਹੀਂ, ਟਰੈਕਟਰ ਟਰਾਲੀ ਇਹ ਕਬਜ਼ੇ 'ਚ ਲੈ ਲਿਆ ਅਤੇ ਬਾਕੀ ਉਹ ਮੁੰਡਾ ਅਸੀਂ ਲੈ ਲਿਆ ਕਬਜ਼ੇ 'ਚ। ਉਹਦੇ ਵਿੱਚ ਇੱਕ ਲੜਕੀ ਸੀ ਐਕਟਿਵਾ ਵਾਲੀ ਕੁਲਵਿੰਦਰ ਕੌਰ, ਉਹਦੀ ਡੈਥ ਹੋ ਗਈ ਆ। ਇੱਕ ਸਾਈਕਲ 'ਤੇ ਬਜ਼ੁਰਗ ਸੀ, ਉਹ ਫੱਟੜ ਹੋ ਗਏ ਨੇ। ਜਿਹੜੀ ਮ੍ਰਿਤਕ ਕੁਲਵਿੰਦਰ ਕੌਰ ਸੀ, ਉਹਦੀ ਮੋਰਚੇ ਵਿੱਚ ਡੈੱਡ ਬੋਡੀ ਰਖਾਤੀ ਆ ਅਤੇ ਦੂਜਾ ਜਿਹੜਾ ਬਜ਼ੁਰਗ ਸੀਗਾ ਉਹ ਦਾਖਲ ਕਰਤਾ, ਉਹਦਾ ਇਲਾਜ ਚੱਲ ਰਿਹਾ। ਬਾਕੀ ਜਿਹੜੀ ਲੜਕੀ ਜਿਹੜੀ ਮ੍ਰਿਤਕ, ਇਹਦੇ ਘਰ ਦੇ ਆ ਰਹੇ ਨੇ, ਉਹਨਾਂ ਦੇ ਬਿਆਨ 'ਤੇ ਜਿਹੜੀ ਕਾਰਵਾਈ ਬਣਦੀ ਕਰ ਰਹੇ ਨੇ।
ਤੇ ਬੋਲੋ ਜੀ, ਐਕਸੀਡੈਂਟ ਹੋਇਆ ਕਾਹਦੇ ਨਾਲ ਸੀਗਾ, ਕਿਵੇਂ?
ਇਹ ਟਰੈਕਟਰ ਟਰਾਲੀ ਸੀ, ਆਲੂਆਂ ਦੀ ਲੋਡ ਸੀਗੀ ਟਰਾਲੀ, ਉਹਦੇ ਨਾਲ ਹੋਇਆ।
ਜੀ। ਤੇ ਟਰੈਕਟਰ ਟਰਾਲੀ ਵਾਲਾ ਹੈਗਾ, ਫੜ ਲਿਆ ਕਿ ਫਰਾਰ ਆ ਉਹ?
ਨਹੀਂ, ਟਰੈਕਟਰ ਟਰਾਲੀ ਇਹ ਕਬਜ਼ੇ 'ਚ ਲੈ ਲਿਆ ਅਤੇ ਬਾਕੀ ਉਹ ਮੁੰਡਾ ਅਸੀਂ ਲੈ ਲਿਆ ਕਬਜ਼ੇ 'ਚ। ਉਹਦੇ ਵਿੱਚ ਇੱਕ ਲੜਕੀ ਸੀ ਐਕਟਿਵਾ ਵਾਲੀ ਕੁਲਵਿੰਦਰ ਕੌਰ, ਉਹਦੀ ਡੈਥ ਹੋ ਗਈ ਆ। ਇੱਕ ਸਾਈਕਲ 'ਤੇ ਬਜ਼ੁਰਗ ਸੀ, ਉਹ ਫੱਟੜ ਹੋ ਗਏ ਨੇ। ਜਿਹੜੀ ਮ੍ਰਿਤਕ ਕੁਲਵਿੰਦਰ ਕੌਰ ਸੀ, ਉਹਦੀ ਮੋਰਚੇ ਵਿੱਚ ਡੈੱਡ ਬੋਡੀ ਰਖਾਤੀ ਆ ਅਤੇ ਦੂਜਾ ਜਿਹੜਾ ਬਜ਼ੁਰਗ ਸੀਗਾ ਉਹ ਦਾਖਲ ਕਰਤਾ, ਉਹਦਾ ਇਲਾਜ ਚੱਲ ਰਿਹਾ। ਬਾਕੀ ਜਿਹੜੀ ਲੜਕੀ ਜਿਹੜੀ ਮ੍ਰਿਤਕ, ਇਹਦੇ ਘਰ ਦੇ ਆ ਰਹੇ ਨੇ, ਉਹਨਾਂ ਦੇ ਬਿਆਨ 'ਤੇ ਜਿਹੜੀ ਕਾਰਵਾਈ ਬਣਦੀ ਕਰ ਰਹੇ ਨੇ।
ਤੇ ਬੋਲੋ ਜੀ, ਐਕਸੀਡੈਂਟ ਹੋਇਆ ਕਾਹਦੇ ਨਾਲ ਸੀਗਾ, ਕਿਵੇਂ?
ਇਹ ਟਰੈਕਟਰ ਟਰਾਲੀ ਸੀ, ਆਲੂਆਂ ਦੀ ਲੋਡ ਸੀਗੀ ਟਰਾਲੀ, ਉਹਦੇ ਨਾਲ ਹੋਇਆ।
ਜੀ। ਤੇ ਟਰੈਕਟਰ ਟਰਾਲੀ ਵਾਲਾ ਹੈਗਾ, ਫੜ ਲਿਆ ਕਿ ਫਰਾਰ ਆ ਉਹ?
ਨਹੀਂ, ਟਰੈਕਟਰ ਟਰਾਲੀ ਇਹ ਕਬਜ਼ੇ 'ਚ ਲੈ ਲਿਆ ਅਤੇ ਬਾਕੀ ਉਹ ਮੁੰਡਾ ਅਸੀਂ ਲੈ ਲਿਆ ਕਬਜ਼ੇ 'ਚ।